ਪਰਚੇਜ਼ ਕਰ ਲਵੇ। ਮੈਂ ਪਹਿਲੀ ਗੱਲ ਤਾਂ ਦੱਸਿਆ, ਬੰਦੇ ਦੀ ਪ੍ਰੋਫਾਈਲ ਦੇਖੋ, ਬੰਦੇ ਦੀ ਪ੍ਰੋਫਾਈਲ ਹੀ ਦੱਸ ਦਿੰਦੀ ਹੈਗੀ ਸਾਰਾ ਕੁਝ।
ਹੂੰ ਹੂੰ
ਜਿਹੜਾ ਬੰਦਾ ਚੰਗਾ ਨਾ, ਉਹਦੀ ਪ੍ਰੋਫਾਈਲ ਹੀ ਬੋਲ ਦੂ ਸਾਰਾ ਕੁਝ ਵੀ ਤਾਂ ਬੰਦੇ ਦੇ ਅੱਲੇ ਪੱਲੇ ਹੈ ਕੀ ਆ।
ਹੂੰ
ਕਈ ਉੱਦਾਂ ਹੀ ਫੋਟੋਆਂ ਪਾਈਆਂ ਹੁੰਦੀਆਂ ਨੇਗੀਆਂ, ਠੀਕ ਹੈ। ਤੇ ਆਪਦਾ ਆਪਦਾ ਮੈਂ ਪੈਸਾ ਬਹੁਤ ਕਮਾਇਆ, ਆਪਣੀ ਚੀਕਾਂ ਮਾਰੀਆਂ ਕਦੇ ਵੀ।
ਹੂੰ ਠੀਕ ਹੈ।
ਤੇ ਆਪਣਾ ਜਿੰਨਾ ਟਾਈਮ ਅੱਜ ਵੀ ਟਾਈਮ ਚੱਲਦਾ ਗਾ, ਅੱਜ ਵੀ ਨਾਮ ਚੱਲਦਾ ਮਾਰਕੀਟ ਦੇ ਵਿੱਚ, ਅੱਜ ਵੀ ਵਧੀਆ ਆਪਣੀ ਇਨਕਮ ਆ ਗਈ, ਠੀਕ ਹੈ।
ਹੂੰ ਹੂੰ
ਹਰੇਕ ਬੰਦੇ ਦਾ ਇੱਥੇ ਟਾਈਮ ਹੁੰਦਾ, ਜਿੰਨਾ ਟਾਈਮ ਬੰਦੇ ਦਾ ਟਾਈਮ, ਓਨਾ ਟਾਈਮ ਪੈਸਾ ਕਮਾਓ, ਠੀਕ ਹੈ। ਪਰ ਸਾਰਾ ਕੁਝ ਤੁਹਾਨੂੰ ਅਪ ਟੂ ਡੇਟ ਰਹਿਣਾ ਚਾਹੀਦਾ, ਇਨ ਪ੍ਰੋਫਿਟ ਬਹੁਤ ਸੋਹਣਾ ਗਾ
ਠੀਕ ਹੈ। ਹਾਂਜੀ, ਤੁਸੀਂ ਨੇ ਇੰਪੋਰਟ ਦੀ ਗੱਲ ਕੀਤੀ ਸੀ ਨਾ ਵੀ ਬਾਹਰੋਂ dog ਇੰਪੋਰਟ ਕਰਾ ਲੈਂਦੇ ਹਨਾ, ਇੰਪੋਰਟ ਵਾਲਾ ਫੰਡਾ ਕੀ ਹੈ?
ਜੀ। ਇੰਪੋਰਟ ਵਾਲਾ ਸਿਸਟਮ ਕੀ ਹੈ? ਨਵੇਂ ਗਾਹਕ ਨੂੰ ਗੁੰਮਰਾਹ ਕਰਨਾ, ਠੀਕ ਹੈ।
ਹੂੰ
Dog ਇੰਪੋਰਟ ਕਰਾਉਣਾ, ਹੁਣ ਜਿਹੜੇ ਪੁਰਾਣੇ ਬਰੀਡਰ ਨੇਗੇ, ਜਿਹੜੇ ਦਸ ਦਸ ਸਾਲ ਪੰਦਰਾਂ ਪੰਦਰਾਂ ਸਾਲ ਹੋ ਗਏ ਬਰੀਡਿੰਗ ਕਰਦਿਆਂ ਨੂੰ, ਉਹ ਅੱਜ ਵੀ ਕੁੱਤੇ ਇੰਪੋਰਟ ਕਰਾ ਰਹੇ ਨੇ।
ਹੂੰ ਹੂੰ ਠੀਕ ਹੈ।
ਚਲੋ ਕਈ ਬਾਹਲੇ ਚੰਗੇ ਕਰਾ ਲੈਂਦੇ ਨੇ, ਵਿੱਚ ਕਈ dog ਮਾੜੇ ਇੰਪੋਰਟ ਕਰਵਾ ਲੈਂਦੇ ਨੇ। ਮੈਂ ਤਾਂ ਬੁੱਲੀ ਵਾਲਿਆਂ ਦੀ ਗੱਲ ਕਰੂੰ, ਹੋਰ ਬਰੀਡ ਦੇ ਤਾਂ ਆਪਾਂ ਨੂੰ ਕੋਈ ਪਤਾ ਨਹੀਂ ਹੈਗਾ ਸਿਸਟਮ, ਹੈ ਨਾ।
ਪਤਾ ਨਹੀਂ। ਠੀਕ ਹੈ, ਜਿਹੜੀ ਆਪਣੇ ਕੋਲ ਬਰੀਡ ਹੈਗੀ ਆ।
ਹਾਂ, ਆਪਾਂ ਗੱਲ ਹੀ ਉਹਦੀ ਕਰਦੇ ਹਾਂ।
ਹੂੰ
ਤੇ ਵਿੱਚ dog ਮੰਗਾ ਲੈਂਦੇ ਨੇ ਵੀ ਬਸ ਐਂ ਵੀ ਆਪਣੇ ਘਰੇ ਖੜਾ, ਵੀ ਕਹਿਣ ਨੂੰ ਵੀ ਸਾਡੇ ਲਵੇ dog ਇੰਪੋਰਟ ਆ, ਬੱਚੇ ਕਿਸੇ ਹੋਰ ਦੇ ਦਿਖਾਈ ਜਾਣੇ, ਇਹ ਸਿਸਟਮ ਵੀ ਹੁੰਦਾ।
ਹੂੰ ਠੀਕ ਹੈ।
ਤੇ ਸ਼ੋਅ ਇੰਪੋਰਟ ਦੇ ਕਰੀ ਜਾਣੇ, ਨਵੇਂ ਗਾਹਕ ਨੂੰ ਦਿਖਾਈ ਜਾਣਾ ਵੀ ਆਹ ਫਾਦਰ ਆਗਾ, ਬਸ ਉੱਦਾਂ ਮਿਸਗਾਈਡ ਕਰ ਕਰਕੇ ਲੋਕਾਂ ਨੂੰ ਬੱਚੇ ਸੇਲ ਕਰਦੇ ਨੇ।
ਹੂੰ ਠੀਕ ਹੈ। ਹੂੰ
ਜਿਵੇਂ ਹੁਣ ਆਪਣੇ ਸਾਈਜ਼ ਆਉਂਦੇ ਨੇ ਅਮਰੀਕਨ ਬੁਲੀ ਵਿੱਚ ਪਾਕਟ ਮਾਈਕਰੋ, ਠੀਕ ਹੈ।
ਅੱਛਾ।
ਮੈਂ ਜ਼ਿਆਦਾਤਰ ਬਰੀਡਿੰਗ ਕਰਦਾ ਪਾਕਟ ਸਾਈਜ਼ ਦੀ, ਠੀਕ ਹੈ।
ਠੀਕ ਹੈ।
ਹੁਣ ਮਾਈਕਰੋ ਨੂੰ ਪਾਕਟ ਕਹਿ ਦਿੰਦੇ ਨੇ, ਪਾਕਟ ਨੂੰ ਮਾਈਕਰੋ ਕਹੀ ਜਾਂਦੇ ਨੇਗੇ, ਠੀਕ ਹੈ। ਨਵੇਂ ਗਾਹਕ ਨੂੰ ਤਾਂ ਸਾਲ ਬਾਅਦ ਜਾ ਕੇ ਪਤਾ ਲੱਗਣਾ ਵੀ ਕਿੱਦਾਂ ਕੱਢ, ਹਾਂ ਵੀ ਹਾਈਟ ਕਿੱਡੀ ਕਰ ਗਈ, ਠੀਕ ਹੈ।
ਵੀ ਕੀ ਨਿਕਲਿਆ ਜਦੋਂ ਰਿਜ਼ਲਟ ਆਉਂਦਾ। ਹੂੰ
ਨਵੇਂ ਗਾਹਕ ਕਈ, ਮੈਂ ਗਾਹਕਾਂ ਨੂੰ ਕਹਿਣਾ ਗਾ ਚਾਹਣਾ ਗਾ ਵੀ ਹਾਂ ਨਾ ਵੀ ਸਾਰਾ ਤੁਸੀਂ ਬੰਦੇ ਦੀ ਬਰੀਡਿੰਗ ਦੇਖ ਕੇ ਚੀਜ਼ ਲਿਆ ਕਰੋ, ਇੰਪੋਰਟ ਮਗਰ ਨਾ ਭੱਜਿਆ ਕਰੋ।
ਠੀਕ ਹੈ। ਹੂੰ
ਬੰਦੇ ਦਾ ਨਾਮ ਦੇਖੋ ਮਾਰਕੀਟ 'ਚ ਕਿੰਨਾ ਗਾ, ਠੀਕ ਹੈ। ਸਾਰਾ ਕੁਝ ਉਹ ਚੀਜ਼ਾਂ ਦੇਖ ਕੇ, ਪ੍ਰੋਫਾਈਲ ਦੇਖ ਕੇ ਫੇਰ ਚੀਜ਼ ਪਰਚੇਸ ਕਰਨੀ ਚਾਹੀਦੀ ਹੈ।
ਠੀਕ ਹੈ।
ਇੱਦਾਂ ਆਪਾਂ ਪਰਚੇਸ ਕਰ ਲੈਂਦੇ ਹਾਂ ਵੀ ਇੰਪੋਰਟ ਆ ਗਾ, ਮਦਰ ਆ ਗਈ, ਗੱਲ ਖਤਮ, ਲੈ ਲਓ ਬੱਚਾ, ਉਹ ਚੀਜ਼ਾਂ ਨਹੀਂ। ਫਿਰ ਸਾਲ ਬਾਅਦ ਬੰਦਾ ਜਾ ਕੇ ਪਛਤਾਉਂਦਾ ਜਦੋਂ ਉਹਦੀਆਂ ਲ- ਲੱਤਾਂ ਵਿੰਗੀਆਂ ਹੋ ਜਾਂਦੀਆਂ ਨੇਗੀਆਂ, ਬਾਈਟ ਆਊਟ ਹੋ ਜਾਂਦੀ ਆ, ਸਟਰਕਚਰ ਨਹੀਂ ਸਹੀ, ਤੁਰਨਾ ਨਹੀਂ ਸਹੀ, ਫਿਰ ਉਦੋਂ ਫਿਰ ਕਈ ਆਪਣੇ ਲਵੇ ਗੱਲਾਂ ਆਉਂਦੀਆਂ ਨੇਗੀਆਂ ਵੀ ਆਹ ਚੀਜ਼ਾਂ ਪ੍ਰੋਬਲਮਸ ਆਉਂਦੀਆਂ।
ਹੂੰ ਫਿਰ ਜੇ ਪਰਚੇਜ ਕਰਨ ਵੇਲੇ ਕਿਹੜੀ ਚੀਜ਼ ਦਾ ਧਿਆਨ ਰੱਖਣਾ ਪੈਂਦਾ?
ਪਰਚੇਸ ਕਰ ਲਵੇ। ਮੈਂ ਪਹਿਲੀ ਗੱਲ ਤਾਂ ਦੱਸਿਆ, ਬੰਦੇ ਦੀ ਪ੍ਰੋਫਾਈਲ ਦੇਖੋ, ਬੰਦੇ ਦੀ ਪ੍ਰੋਫਾਈਲ ਹੀ ਦੱਸ ਦਿੰਦੀ ਹੈਗੀ ਸਾਰਾ ਕੁਝ।
ਹੂੰ ਹੂੰ
ਜਿਹੜਾ ਬੰਦਾ ਚੰਗਾ ਨਾ, ਉਹਦੀ ਪ੍ਰੋਫਾਈਲ ਹੀ ਬੋਲ ਦੂ ਸਾਰਾ ਕੁਝ ਵੀ ਤਾਂ ਬੰਦੇ ਦੇ ਅੱਲੇ ਪੱਲੇ ਹੈ ਕੀ ਆ।
ਹੂੰ
ਕਈ ਉੱਦਾਂ ਹੀ ਫੋਟੋਆਂ ਪਾਈਆਂ ਹੁੰਦੀਆਂ ਨੇਗੀਆਂ, ਠੀਕ ਹੈ। ਤੇ ਇੱਕ ਬੰਦੇ ਨੂੰ ਦੇਖਣਾ ਚਾਹੀਦਾ ਵੀ ਕਿੰਨਾ ਕੁ ਟਾਈਮ ਹੋ ਗਿਆ ਬਰੀਡਿੰਗ ਕਰਦੇ ਨੂੰ, ਠੀਕ ਹੈ, ਤੇ ਕੀ ਕੁਛ ਬੰਦੇ ਦੀ ਬਰੀਡਿੰਗ ਦੇ ਵਿੱਚ ਹੈ ਸਾਰੀ ਪ੍ਰੋਫਾਈਲ ਦੇ ਉੱਤੇ।
ਹੂੰ
ਵਿੱਚ ਹੁਣ ਕਈ ਵੱਡੇ ਡੌਗਸ ਹੀ ਪਾਉਂਦੇ ਨੇ, ਸਾਰਾ ਕੁਝ ਹੋਣਾ ਚਾਹੀਦਾ ਪ੍ਰੋਫਾਈਲ ਦੇ ਉੱਤੇ।
ਠੀਕ ਹੈ।
ਸੈਮੀ ਅਡਲਟ ਵੀ ਹੋਣੇ ਚਾਹੀਦੇ ਨੇ, ਅਡਲਟ ਵੀ ਹੋਣੇ ਚਾਹੀਦੇ ਨੇ, ਪਤਾ ਲੱਗਦਾ ਗਾ।
ਠੀਕ ਹੈ, ਜਿਹੜੇ ਬਾਹਰੇ ਦਿੱਤੇ ਨੇ dog ਉਹ ਵੀ ਪਾਣੇ ਹੋਏ ਪਏ ਹੋਣੇ, ਹਾਂ, ਸਾਰਾ ਕੁਝ ਹੋਣਾ ਚਾਹੀਦਾ ਪ੍ਰੋਫਾਈਲ ਦੇ ਉੱਤੇ ਮੇਰੇ ਹਿਸਾਬ ਨਾਲ, ਤਾਂ ਗਾਹਕ ਦੇਖ ਕੇ ਚੀਜ਼ ਪਰਚੇਸ ਕਰਦਾ।
ਵੀ ਪਹਿਲਾਂ ਦੇ ਰਿਜ਼ਲਟ ਹੋਣ ਜਿਹੜੇ ਉਹਦੇ। ਠੀਕ ਹੈ। ਠੀਕ ਹੈ। ਤੁਸੀਂ ਫੀਮੇਲ ਕਿੰਨੀਆਂ ਰੱਖੀਆਂ ਨੇ?
ਮਤਲਬ ਇਹ ਸੱਤ ਤੋਂ ਅੱਠ ਫੀਮੇਲਸ ਹੈਗੀਆਂ ਨੇ ਜੀ।
ਠੀਕ ਹੈ।
ਹਾਂਜੀ ਹਾਂ,
ਮਤਲਬ ਸਾਰੀਆਂ ਲੀਟਰ ਹੁੰਦੀਆਂ ਨੇ?
ਸਾਰੀਆਂ, ਹਾਂਜੀ, ਸਾਰੀਆਂ ਬਹੁਤ ਵਧੀਆ ਕਨਸੀਵ ਕਰਦੀਆਂ ਨੇਗੀਆਂ।
ਠੀਕ ਹੈ।
ਹਾਂ, ਮਿਸ ਵੀ ਕਰ ਜਾਂਦੀਆਂ ਨੇ, ਸਾਡੀਆਂ ਆਪਦੀਆਂ ਫੀਮੇਲਾਂ ਵੀ ਮਿਸ ਕਰ ਜਾਂਦੀਆਂ ਨੇ, ਇਹ 'ਚ ਕੋਈ ਉਹ ਨਹੀਂ ਆ।
ਠੀਕ ਹੈ।
ਪਿੱਛੇ ਗਰਮੀ ਦੇ ਵਿੱਚ ਮੇਰੀਆਂ ਦੋ ਫੀਮੇਲਾਂ ਮਿਸ ਕੀਤੀਆਂ ਨੇਗੀਆਂ।
ਠੀਕ ਹੈ।
ਇਹ ਪ੍ਰੋਬਲਮਸ ਇਹ ਚੀਜ਼ਾਂ ਤਾਂ ਚੱਲਦੀਆਂ ਨੇ, ਨਿਰਾ ਪੂਰਾ ਪ੍ਰੋਫਿਟ ਵੀ ਨਹੀਂ ਹੁੰਦਾ ਹਰੇਕ ਚੀਜ਼ ਦੇ ਵਿੱਚ, ਉੱਦਾਂ ਬੱਚਿਆਂ ਦੇ ਲੋਸ ਹੋ ਜਾਂਦੇ ਨੇਗੇ, ਪਿੱਛੇ ਵਾਇਰਸ ਆ ਗਿਆ ਸੀਗਾ, ਠੀਕ ਹੈ, ਸਾਰਾ ਕੁਝ ਚੱਲਦਾ ਗਾ।
ਠੀਕ ਹੈ। ਤੇ ਪਰਿਵਾਰ ਕਿੱਦਾਂ, ਘ੍ਰਿਣਾ ਤਾਂ ਨਹੀਂ ਕਰਦਾ ਇਦਾਂ ਯਾਰ ਵੀ ਕੁੱਤੇ ਰੱਖ ਰੱਖੇ ਆ ਜਾਂ ਹੋਰ ਇਦਾਂ?
ਨਹੀਂ, ਮੈਨੂੰ ਪਰਿਵਾਰ ਕੰਨੀਓ ਬਹੁਤ ਸਪੋਰਟ ਆ, ਪੂਰੀ ਸਪੋਰਟ ਕਰਦੇ ਨੇ।
ਪੂਰੀ ਸਪੋਰਟ ਕਰਦੇ ਨੇ?
ਬਾ ਮੰਨ ਕੇ ਚਲੋ ਉਹਨਾਂ ਨੇ ਮੈਨੂੰ ਨਹੀਂ ਕਹਿਣਾ ਕਰਨਾ ਹੁੰਦਾ ਕੁਛ, ਠੀਕ ਹੈ, ਕਿਉਂਕਿ ਮੈਂ ਸੈਟਅਪ ਸਾਰਾ ਅਲੱਗ ਬਣਾਇਆ ਹੋਇਆ ਹੈਗਾ।
ਠੀਕ ਹੈ।
ਮੈਨੂੰ ਖੁਦ ਮੈਂ ਅੱਜ ਦੱਸ ਦਿੰਦਾ, ਮੈਨੂੰ ਕੁੱਤਿਆਂ ਤੋਂ ਆਪ ਨੂੰ ਅਲਰਜੀ ਹੈਗੀ, ਮੈਨੂੰ ਛਿੱਕਾਂ ਲੱਗ ਜਾਂਦੀਆਂ ਨੇ, ਮੈਂ ਨਹੀਂ ਇੰਨਾ ਉਹ ਕਰਦਾ ਹੈਗਾ।
ਠੀਕ ਹੈ। ਇਹ ਵਿੱਚ ਵਿਚਰਦੇ।
ਹਾਂ, ਮੈਂ ਜੇ ਮੈਂ ਗੋਦੀ ਗੁੱਦੀ ਚੱਕ ਲਾਂ ਜਾਂ ਕਈ ਵਾਰੀ ਮੀਟਿੰਗ ਵਗੈਰਾ ਕਰਾਉਣੀ ਹੁੰਦੀ ਹੈਗੀ, ਸਿਟਰਾਜੀਨ ਵਗੈਰਾ ਲੈਣੀ ਪੈਂਦੀ ਹੈਗੀ, ਠੀਕ ਹੈ, ਮੈਨੂੰ ਸੱਚੀ ਉਹ ਚੀਜ਼ਾਂ ਹੋ ਜਾਂਦੀਆਂ ਨੇਗੀਆਂ।
ਹੂੰ
ਮੈਂ ਤਾਂ ਇੰਨਾ ਨਹੀਂ ਜਾਂਦਾ, ਸਾਡੇ ਵਾਲਾ ਛੋਟਾ ਮੈਨੇਜ ਕਰਦਾ ਸਾਰਾ ਕੁਛ, ਮੇਰਾ ਜ਼ਿਆਦਾ ਹੁੰਦਾ ਸੋਸ਼ਲ ਮੀਡੀਆ ਮੈਨੇਜ ਕਰਨਾ, ਵੀ ਸਾਡਾ ਸਾਰਾ ਕੁਛ ਸਿਸਟਮ ਸੈੱਟ ਕੀਤਾ ਹੋਇਆ ਹੈਗਾ।
ਹੂੰ ਠੀਕ ਹੈ। ਠੀਕ ਹੈ। ਠੀਕ ਹੈ।
ਉਹਨੇ ਦੇਖਣਾ ਗਾ ਵੀ ਸਾਂਭ ਸੰਭਾਲ ਉਹਦੀ, ਲੀਟਰ ਹੋਣ ਤੋਂ ਬਾਅਦ ਸਾਂਭ ਸੰਭਾਲ ਦੀ ਜ਼ਿੰਮੇਵਾਰੀ ਮੇਰੀ ਹੁੰਦੀ ਹੈ।
ਇੱਕ ਪਰਸਨਲ ਗੱਲ ਕਰਾਂ, ਤੁਸੀਂ ਅਨਮੈਰਿਡ ਹੋ, ਇਨ ਫਿਊਚਰ ਤੁਹਾਡੀ ਮੈਰਿਜ ਵੀ ਹੋਣੀ ਹੈ, ਮਤਲਬ ਤੁਸੀਂ dog ਲਵਰ ਹੋ, ਤੁਸੀਂ dog ਰੱਖਿਆ, ਉਧਰ ਜਿਹੜੀ ਫੈਮਿਲੀ ਤੁਹਾਡੀ ਵਾਈਫ ਜਿਹੜੀ ਆਉਣੀ ਹੈ, ਹੋ ਸਕਦਾ ਉਹਨੂੰ ਨਾ ਚੰਗੇ ਲੱਗਦੇ ਹੋਣ dog ਨਾ, ਇਦਾਂ ਵੀ ਉਹਨੂੰ ਕਿਵੇਂ ਐਡਜਸਟ ਕਰੋਗੇ?
ਜੀ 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 ਜੀ।
ਮੰਨਣ ਨੂੰ ਕੁਝ ਵੀ ਹੋ ਸਕਦਾ ਨਾ, ਹਜੇ ਕਿਹੜਾ ਆਪਾਂ ਨੂੰ ਪਤਾ।
ਹਾਂ, ਉਹ ਤਾਂ ਦੇਖੋ ਪਤਾ ਤਾਂ ਕਿਸੇ ਨੂੰ ਕੁਛ।
ਉਹਦੇ ਬਾਰੇ ਕਦੇ ਸੋਚਿਆ
ਹਾਂ, ਕਈ ਵਾਰੀ ਹੋ ਜਾਂਦਾ।
<laughs> ਵੀ ਕਦੇ ਆਪਦੀ ਲਾਈਫ ਤੇ ਅਸਰ ਪੈਂਦਾ?
ਹੁਣ ਤਾਂ ਆਪਦੇ ਕਈ ਵਾਰੀ ਬੈਡਰੂਮ ਦੇ ਵਿੱਚ ਜਦੋਂ ਫੀਮੇਲ ਨੇ ਲੀਟਰ ਦੇਣਾ, ਬੈਡਰੂਮ 'ਚ ਹੁੰਦੀ ਹੈਗੀ।
ਦੇਖੋ, ਤੁਸੀਂ dog ਲਵਰ ਹੋ, ਤੁਸੀਂ ਤਾਂ ਆਪਣੇ ਬੈੱਡ ਤੇ ਚੜਾ ਵੀ ਲੈਂਦੇ ਹੋ ਨਾ।
ਹਾਂਜੀ ਹਾਂ। ਹਾਂ,
ਜੇ ਬੀਬੀ dog ਲਵਰ ਨਾ ਆਈ, ਮੈਨੂੰ ਮਾਫ ਕਰਿਓ, ਹਨਾ। ਤੇ ਕਈ ਵਾਰੀ ਹੁੰਦਾ, ਹੋ ਜਾਂਦਾ, ਕਿਵੇਂ ਐਡਜਸਟ ਕਰਨਾ?
ਫਿਰ
ਜਾਂ ਪਹਿਲਾਂ ਤੁਸੀਂ ਆਪਣਾ ਪੱਖ ਰੱਖੋਗੇ ਇਹ
ਪੱਖ ਦਾ ਕੀ ਰੱਖਣਾ, ਪੱਖ ਇਹ ਚੀਜ਼ਾਂ ਦਾ ਬੰਦਾ ਕਹਿੰਦਾ।
ਨਾ? ਕਈ ਪਤਾ ਕੀ ਹੈ, ਤੁਸੀਂ ਲੰਬੇ ਸਮੇਂ ਤੋਂ ਕੰਮ ਕਰ ਰਹੇ ਹੋ, ਕਿਉਂਕਿ ਪਰਿਵਾਰ ਦੇ ਨਾਲ ਮੈਂ ਪਹਿਲਾਂ ਗੱਲ ਵੀ ਪਰਿਵਾਰ ਸਪੋਰਟ ਕਰਦਾ ਜਦੋਂ ਕੋਈ ਆਪਾਂ ਬਿਜ਼ਨਸ ਕਰ ਰਹੇ ਹਾਂਗੇ, ਉਹ ਚਾਹੇ dog ਲਵਰ ਦੇ ਨਾਲ ਨਾਲ ਤੁਸੀਂ ਬਿਜ਼ਨਸ ਵੀ ਕਰਦੇ ਹੋ, ਵੀ ਉਹਦਾ ਆਪਾਂ ਬਿਜ਼ਨਸ ਇੱਕਦਮ ਛੱਡਿਆ ਨਹੀਂ ਜਾਂਦਾ ਹੁੰਦਾ, ਜਾਂ ਐਂ ਤਾਂ ਹੈ ਨਹੀਂ ਵੀ ਚੱਕ ਕੇ ਆਪਾਂ ਇੱਧਰ ਧਰ ਦਾਂਗੇ ਇਹਨਾਂ ਨੂੰ।
ਜੀ ਜੀ ਹਾਂਜੀ ਹਾਂ।
ਹੁਣ ਤੁਹਾਡੇ ਕੋਲੇ ਚੌਦਾਂ ਪੰਦਰਾਂ dog ਰੱਖੇ ਹੋਏ ਨੇ।
ਹਾਂ, ਨਹੀਂ ਆਪਾਂ ਕਦੇ ਹੁਣ ਮੇਰੇ ਮਾਤਾ ਜੀ ਹੁਣੀ ਵੀ ਆਪਾਂ ਦੇਖੀਏ ਨਾ, ਮੇਰੇ ਮਾਤਾ ਜੀ ਹੁਣੀ dog 'ਚ ਨਹੀਂ ਜਾਂਦੇ, ਮੇਰਾ ਸਾਡੇ ਵਾਲਾ ਛੋਟਾ ਜਾਂਦਾ ਜਾਂ ਮੈਂ ਜਾਂਦਾ ਬਸ, ਠੀਕ ਹੈ।
ਠੀਕ ਹੈ।
ਤੇ ਉਹ ਵੀ ਹਜੇ ਥੋੜ੍ਹਾ ਜਿਹਾ ਮੰਮੀ ਹੁਣੀ ਵੀ ਕਰ ਦਿੰਦੇ ਨੇ, ਹਾਂ ਵੀ ਅੱਗੇ ਜੇ ਕੋਈ ਭਰਾ ਵਿਆਹ ਹੋਇਆ ਤਾਂ ਮਿੰਨਤ ਤਰਲਾ ਕਰ ਲਾਂਗੇ, ਇਹ ਤੋਂ ਉੱਤੇ ਤਾਂ ਕੁਛ ਨਹੀਂ, ਅੜਿਆ ਤਾਂ ਜਾਂਦਾ ਨਹੀਂ ਹੁੰਦਾ ਹਨਾ।
ਜੇ ਵਿਆਹ ਹੋਇਆ ਨਾ, ਮੈਂ ਉਹੀ ਗੱਲ ਕਹਿਣਾ ਵੀ ਐਡਜਸਟਮੈਂਟ ਕਿਵੇਂ ਹੋ।
ਐਡਜਸਟਮੈਂਟ ਬਸ ਮਿੰਨਤ ਤਰਲਾ ਹੀ ਹੈ
ਹਾਂ ਠੀਕ ਹੈ, ਮਿਹਨਤਾਂ ਕਰਨੀਆਂ ਪੈਣਗੀਆਂ ਨਾ।
ਇਹ ਤਾਂ ਉੱਤੇ ਦਾ। ਮਿੰਨਤ ਮਿੰਨਤ ਕੀ, ਜੇ ਤੁਹਾਡਾ ਲਾਈਫ ਪਾਰਟਨਰ ਚੰਗਾ, ਤੁਹਾਨੂੰ ਸਮਝਦਾ ਗਾ, ਤੁਹਾਨੂੰ ਸਮਝਦਾ ਗਾ, ਉਹਨੂੰ ਪਤਾ ਵੀ ਇਹਦਾ ਸ਼ੌਂਕ ਆ, ਠੀਕ ਹੈ।
ਹਾਂ, ਪਹਿਲਾਂ ਤਾਂ ਇਹ ਸੋਚੂ ਹੈ ਨਾ, ਇਹਦਾ ਬਿਜ਼ਨਸ ਵੀ ਹੈ, ਸ਼ੌਂਕ ਵੀ ਹੈ।
ਜੇ ਤੁਹਾਡਾ ਲਾਈਫ ਪਾਰਟਨਰ ਚੰਗਾ, ਉਹ ਤੁਹਾਡੇ ਸ਼ੌਂਕ ਨਹੀਂ ਮਾਰੂਗਾ, ਉਹ ਤੁਹਾਡੀ ਸਪੋਰਟ ਕਰੂਗਾ ਵੀ ਹਾਂ ਇਹਨੂੰ ਸ਼ੌਂਕ ਆ ਵੀ ਕੋਈ ਗੱਲ ਨਹੀਂ, ਮੈਨੂੰ ਉਹ ਚੀਜ਼ ਨਹੀਂ।
ਬਿਲਕੁਲ ਠੀਕ ਹੈ।
ਹੁਣ ਜੇ ਮੈਨੂੰ ਘੁੰਮਣਾ ਪਸੰਦ ਨਹੀਂ, ਮੇਰੇ ਲਾਈਫ ਪਾਰਟਨਰ ਨੂੰ ਘੁੰਮਣਾ ਪਸੰਦ ਹੋਵੇ, ਹੁਣ ਮੈਂ ਥੋੜ੍ਹਾ ਕਹੂੰ ਤੂੰ ਵੀ ਨਹੀਂ ਘੁੰਮਣ ਜਾਣਾ, ਮੈਂ ਵੀ ਜਾਊਂ ਨਾ।
ਹਾਂ ਹਾਂ, ਉਦੋਂ ਤਾਂ ਸਪੋਰਟ ਕਰੋਗੇ ਨਾਲ।
ਹੁਣ ਮੈਨੂੰ ਮੂਵੀਆਂ ਦੇਖਣੀਆਂ ਨਹੀਂ ਪਸੰਦ, ਮੈਂ ਫਿਲਮਾਂ ਨਹੀਂ ਦੇਖਦਾ, ਥੀਏਟਰ 'ਚ ਜਾ ਕੇ ਜਾਂ ਮੈਨੂੰ ਉਹ ਮੈਨੂੰ ਟਾਈਮ ਵੇਸਟ ਲੱਗਦਾ।
ਹਾਂ। ਠੀਕ, ਬਿਲਕੁਲ।
ਤੇ ਹੁਣ ਜੇ ਕੱਲ੍ਹ ਨੂੰ ਮੇਰੇ ਲਾਈਫ ਪਾਰਟਨਰ ਨੂੰ ਹੋਈਆਂ ਤਾਂ ਫਿਰ ਮੈਂ ਤਾਂ ਜਾਈ ਕਰੂੰਗਾ ਨਾ, ਜਾਣਾ ਪਊਗਾ
ਹਾਂ, ਜਾਓ, ਜਾਣਾ ਪਊਗਾ। ਹਾਂ, ਉਵੇਂ ਜਿੱਕਰੀ ਤੁਹਾਨੂੰ ਉਹ ਵੀ ਐਡਜਸਟ ਕਰੇ ਹਨਾ, ਫਿਰ ਬਾਹਲੀ ਵਧੀਆ ਗੱਲ ਬਣ ਜਾਂਦੀ ਹੈ, ਕਿਉਂਕਿ ਜ਼ਰੂਰੀ ਹੈ।
ਸਾਰਾ ਕੁਝ। ਹਾਂ, ਉਹ ਕਰਮਾਂ ਦੀਆਂ ਖੇਡਾਂ ਨੇ,
ਮੈਂ ਤਾਂ ਕਰਕੇ ਇਹ ਗੱਲ ਕੀਤੀ ਹੈ ਵੀ ਅਜੇ ਤੁਸੀਂ ਅਨਮੈਰਿਡ ਹੋ, ਇਨ ਫਿਊਚਰ ਮੈਰਿਡ ਮੈਰਿਜ ਤੁਹਾਡੀ ਹੋਣੀ ਹੈ।
ਉਹ ਤਾਂ ਹੈ ਜੀ।
ਵਧੀਆ ਗੱਲ ਹੈ, ਚਲੋ ਚੰਗੀ ਗੱਲ ਹੈ, ਪਰਮਾਤਮਾ ਕਰੇ ਵੀ ਤੁਹਾਨੂੰ ਕੋਆਪਰੇਟ ਕਰਨ ਵਾਲਾ ਹੀ ਤੁਹਾਡਾ ਪਾਰਟਨਰ ਆਵੇ, ਹਨਾ।
ਜੀ
ਅਸੀਂ ਤਾਂ ਹੁਣ ਇਹੀ ਕਾਮਨਾ ਕਰਾਂਗੇ।
ਜੀ ਜੀ ਜੀ।
ਆਥਣ ਦਾ ਟਾਈਮ ਹੋ ਰਿਹਾ। ਤੇ ਅੱਛਾ ਜੀ, ਇਹ ਇਹ ਤੋਂ ਕਿੰਨਾ ਕੁ ਤੁਸੀਂ ਪ੍ਰੋਫਿਟ ਲਿਆ ਇਹ?
Dog ਬਰੀਡਿੰਗ ਤੋਂ ਹੀ, Dog ਬਰੀਡਿੰਗ ਦੇ ਵਿੱਚ ਆਪਾਂ ਮੈਂ ਆਪਦਾ ਦੱਸਦਾ, ਮੈਂ ਪੈਸਾ ਬਹੁਤ ਕਮਾਇਆ, ਆਪਾਂ ਨਹੀਂ ਚੀਕਾਂ ਮਾਰੀਆਂ ਕਦੇ ਵੀ।
ਹਾਂਜੀ। ਹੂੰ। ਠੀਕ ਹੈ।
ਤੇ ਆਪਣਾ ਜਿੰਨਾ ਟਾਈਮ ਅੱਜ ਵੀ ਟਾਈਮ ਚੱਲਦਾ ਗਾ, ਅੱਜ ਵੀ ਨਾਮ ਚੱਲਦਾ ਮਾਰਕੀਟ ਦੇ ਵਿੱਚ, ਅੱਜ ਵੀ ਵਧੀਆ ਆਪਣੀ ਇਨਕਮ ਆ ਗਈ, ਠੀਕ ਹੈ।
ਹੂੰ ਹੂੰ ਹੂੰ।
ਹਰੇਕ ਬੰਦੇ ਦਾ ਇੱਥੇ ਟਾਈਮ ਹੁੰਦਾ, ਜਿੰਨਾ ਟਾਈਮ ਬੰਦੇ ਦਾ ਟਾਈਮ ਉਹਨਾਂ ਟਾਈਮ ਪੈਸਾ ਕਮਾਓ, ਠੀਕ ਹੈ। ਪਰ ਸਾਰਾ ਕੁਝ ਤੁਹਾਨੂੰ ਅਪ ਟੂ ਡੇਟ ਰਹਿਣਾ ਚਾਹੀਦਾ। ਇਨ ਪ੍ਰੋਫਿਟ ਬਹੁਤ ਸੋਹਣਾ ਗਾ, ਉਹੋ ਜਿਹੇ ਲੋਸ ਵੀ ਨੇ, ਠੀਕ ਹੈ।
ਠੀਕ ਹੈ।
ਆਪਾਂ ਫਿਫਟੀ ਫਿਫਟੀ ਕਹਿ ਦਿੰਦੇ ਆਗੇ, ਫਿਫਟੀ ਤੋਂ ਤਾਂ ਕਈ ਵਾਰੀ ਵੱਧ ਹੋ ਜਾਂਦਾ ਗਾ।
ਹੁੰਦਾ। ਠੀਕ ਹੈ।
ਖੇਤੀ ਤੋਂ ਮੂਹਰੇ ਆ, ਮੈਂ ਖੁਦ ਡੈਰੀ ਫਾਰਮਿੰਗ ਕਰਦਾ, ਡੈਰੀ ਫਾਰਮਿੰਗ ਤੋਂ ਵੀ dog ਬਰੀਡਿੰਗ ਅੱਗੇ ਆ, ਜੇ ਤੁਹਾਡਾ ਪੂਰਾ ਵਧੀਆ ਨਾਮ ਆ ਮਾਰਕੀਟ ਦੇ ਵਿੱਚ, ਪੂਰੀ ਚੰਗੀ ਤੁਹਾਡੀ ਬਰੀਡਿੰਗ ਆ, ਡੈਰੀ ਫਾਰਮਿੰਗ ਤੋਂ ਵੀ ਗਾਹਾਂ ਜਾਂਦਾ ਸਿਸਟਮ।
ਠੀਕ ਹੈ। ਠੀਕ ਹੈ। ਕੁਆਲਿਟੀ ਹੈਗੀ ਹੈ ਜੀ। ਠੀਕ ਹੈ।
ਹੁਣ ਹਰੇਕ ਚੀਜ਼ ਦੇ ਵਿੱਚ ਵੜ ਕੇ ਪਤਾ ਲੱਗਦਾ ਹਨਾ।
ਹੂੰ।
ਆਪਾਂ ਜਿਵੇਂ ਕਈ ਮੇਰੀ ਇੰਟਰਵਿਊ ਛੋਟੇ ਬੱਚੇ ਦੇਖਣਗੇ ਜਾਂ ਗਿਆਰ੍ਹਵੀਂ ਬਾਰ੍ਹਵੀਂ ਵਾਲੇ ਦੇਖਣਗੇ, ਪਰ ਆਪਾਂ ਕਿਸੇ ਨੂੰ ਕਹਿੰਦੇ ਨਹੀਂ ਵੀ ਸਾਰੀਆਂ ਚੀਜ਼ਾਂ ਦੇ ਵਿੱਚ ਪੈ ਕੇ ਹੀ ਪਤਾ ਲੱਗਦਾ, ਉਨੇ ਹੀ ਨੁਕਸਾਨ ਵੀ ਬਰਾਬਰ ਹੀ ਨੇ।
ਹਾਂ। ਹੂੰ ਹੂੰ
ਹਰੇਕ ਬੰਦੇ ਦੇ ਆਪਦੇ ਕਰਮ ਹੁੰਦੇ ਨੇ, ਠੀਕ ਹੈ।
ਹੂੰ
ਮੈਂ ਆਪਦੇ ਕਰਮਾਂ ਦਾ ਅੱਜ ਖਾ ਰਿਹਾ ਗਾ, ਮੇਰਾ ਵਧੀਆ ਨਾਮ ਆ।
ਹੂੰ। ਬਾਕੀ ਮਿਹਨਤ ਹੁੰਦੀ ਹੈ, ਕੇਅਰ ਹੁੰਦੀ ਹੈ ਨਾ।
ਹਾਂ, ਮਿਹਨਤ ਹੁੰਦੀ ਹੈਗੀ, ਕੇਅਰ ਹੋ ਗਈ, ਮਿਹਨਤ ਹੋ ਗਈਆਂ ਚੀਜ਼ਾਂ, ਮੈਨੇਜਮੈਂਟ ਹੋ ਗਈ, ਤੁਹਾਡੇ ਲਵੇ ਕੁਆਲਿਟੀ ਹੋ ਗਈ। ਵੀ ਮੈਂ ਅੱਜ ਤੋਂ ਦੋ ਸਾਲ ਦੀ ਅੱਗੇ ਦੀ ਸੋਚਦਾ ਹੁੰਦਾ ਬਰੀਡਿੰਗ ਦੇ ਵਿੱਚ।
ਹੂੰ
ਮੈਂ ਹੁਣ ਮਰਲ ਤਿਆਰ ਕੀਤੇ ਨੇ, ਚਾਕਲੇਟ ਮਰਲ। ਮੈਂ ਇੱਕ ਚੀਜ਼ 'ਤੇ ਨਹੀਂ ਖੜਦਾ ਹੁੰਦਾ ਕਦੇ ਵੀ।
ਹੂੰ।
ਮੈਂ ਜਿਹੜੀ ਚੀਜ਼ ਪ੍ਰੋਡਿਊਸ ਕਰ ਲਈ, ਮੈਂ ਉਹਦੇ ਬਾਰੇ ਨਹੀਂ ਸੋਚਦਾ ਦੁਬਾਰਾ ਕਦੇ ਵੀ, ਮੈਂ ਉਹ ਤੋਂ ਅੱਗੇ ਦੀ ਸੋਚੂਗਾ।
ਠੀਕ ਹੈ। ਠੀਕ ਹੈ।
ਮੈਂ ਕਦੇ ਜੇ ਚੀਜ਼ ਤਿਆਰ ਕਰ ਲਈ, ਮੈਂ ਐਂ ਸੋਚੂ ਵੀ ਆਹ ਹੁਣ ਆਪਾਂ ਇਹੀ ਰੱਖਾਂਗੇ ਦੋ ਸਾਲ ਤਿੰਨ ਸਾਲ, ਨਾ।
ਹੂੰ।
ਚੀਜ਼ ਤਿਆਰ ਕਰ ਲਈ, ਖਤਮ। ਆਪਾਂ ਤਾਂ ਅੱਗੇ ਹੋਰ ਦੇਖਾਂਗੇ ਵੀ ਅੱਗੇ ਲਿਆਉਣਾ ਕੀ ਆ, ਕੁਛ ਐਗਜ਼ੋਟਿਕ ਆਪਾਂ ਮਾਰਕੀਟ ਨਵਾਂ ਕੀ ਦੇ ਸਕਦੇ ਹਾਂ ਆਪਾਂ ਲੋਕਾਂ ਨੂੰ।
ਠੀਕ, ਬਿਲਕੁਲ ਬਿਲਕੁਲ।
ਮੈਂ ਉਹ ਮੇਰੀ ਆਪਦੀ ਸੋਚ ਉਹ ਹੈਗੀ,
ਜਾਣੀ ਕਿ ਤੁਸੀਂ ਇਹਦੇ ਤੇ ਐਕਸਪੈਰੀਮੈਂਟ ਕਰਦੇ ਰਹਿੰਦੇ ਹੋ।
ਐਕਸਪੈਰੀਮੈਂਟ ਲਾ ਲਓ, ਠੀਕ ਹੈ, ਜਾਂ ਆਪਾਂ ਨੂੰ ਬਈ ਸ਼ੌਂਕ ਹੀ ਲਾ ਲਓ, ਵੀ ਸ਼ੌਂਕ ਕੀੜਾ ਹੀ ਇਹੋ ਜਿਹਾ ਹੈਗਾ ਵੀ ਯਾਰ ਆਪਾਂ ਤਾਂ ਕੁਛ ਨਵਾਂ ਹੀ ਲਿਆਉਣਾ ਗਾ, ਡਿਫਰੈਂਟ ਚੀਜ਼ ਦਿਖਾਵਾਂਗੇ।
ਬਿਲਕੁਲ।
ਆਹ ਦਿਖਾਤੀ ਨਾ ਆਪਾਂ, ਹੁਣ ਚੱਕਵੀਂ ਚੀਜ਼ ਅਗਲੀ ਵਾਰੀ ਹੋਰ।
ਹੂੰ, ਅਗਲੇ ਵਾਰੀ ਹੋਰ। ਵਧੀਆ ਗੱਲ ਹੈ।
ਹਾਂਜੀ
ਇੱਕ ਚੀਜ਼ ਹੋਰ, ਜਿੱਦਾਂ dog ਨੂੰ ਰੇਬੀਜ਼ ਦੀ ਪ੍ਰੋਬਲਮ ਹੁੰਦੀ ਹੈ ਨਾ ਜਾਂ ਕੋਈ ਹੋਰ ਵਾਇਰਸ ਦੀ ਹੁੰਦੀ ਹੈ, ਇਹਨਾਂ ਨੂੰ ਲੈ ਕੇ ਕਿਹੜੀ ਗੱਲ ਦਾ ਧਿਆਨ ਆਪਾਂ ਜ਼ਿਆਦਾ ਰੱਖਦੇ ਵੀ ਯਾਰ ਜਿੱਦਾਂ ਘਰ ਦੇ ਵਿੱਚ ਆਪਣੀ ਫੈਮਿਲੀ ਹੁੰਦੇ ਹੈ ਨਾ, ਉਹਨੂੰ ਉਹਨੂੰ ਕਿੱਦਾਂ ਦਾ ਧਿਆਨ ਰੱਖਣਾ ਪੈਂਦਾ ਕੋਈ ਰੇਬੀਜ਼ ਵਗੈਰਾ ਦਾ ਜਾਂ ਹੋਰ?
ਜੀ। ਇਹ ਆਪਣੇ ਰੇਬੀਜ਼ ਹੋ ਗਈ, ਪਾਰਵੋ ਵਗੈਰਾ, ਇਹ ਵਾਇਰਸ ਵਗੈਰਾ ਆਉਂਦੇ ਨੇ।
ਹੂੰ
ਆਪਾਂ ਹੁਣ ਜਿਵੇਂ ਫੀਮੇਲ ਕਨਫਰਮ ਹੋਵੇ ਚਾਲੀ ਦਿਨਾਂ ਦੇ ਉੱਤੇ, ਆਪਾਂ ਉਦੋਂ ਮੀਟਿੰਗ ਕਰਵਾ ਉਹ ਵੈਕਸੀਨੇਸ਼ਨ ਕਰਵਾ ਦਈਦੀ ਆ।
ਹੂੰ। ਹੂੰ।
ਉਹ ਤੋਂ ਬਾਅਦ ਫਿਰ ਜਦੋਂ ਬੱਚੇ ਹੋ ਜਾਂਦੇ ਨੇਗੇ, ਪੱਚੀ ਤੋਂ ਤੀਹ ਦਿਨਾਂ ਦੇ ਵਿੱਚ ਪੱਪੀ ਡੀਪੀ ਲੱਗਦਾ ਗਾ, ਮਤਲਬ ਕਿ ਪ੍ਰੋਪਰ ਵੈਕਸੀਨੇਸ਼ਨ ਦਾ ਜੋ ਸ਼ਡਿਊਲ ਹੁੰਦਾ, ਆਪਾਂ ਉਸ ਹਿਸਾਬ ਨਾਲ ਵੈਕਸੀਨ ਕਰੀਦੀ ਹੈਗੀ।
ਹੂੰ। ਹੂੰ। ਉਹ ਕਰਦੇ ਹੋ ਤੁਸੀਂ। ਠੀਕ ਹੈ।
ਠੀਕ ਹੈ, ਤੇ ਸਾਲ ਸਾਲ ਬਾਅਦ ਫਿਰ ਆਪਾਂ ਉਹ ਰਿਪੀਟ ਚੀਜ਼ਾਂ ਕਰਦੇ ਹਾਂ, ਫਿਰ ਇਹ ਚੀਜ਼ਾਂ ਦਿੱਕਤਾਂ ਨਹੀਂ ਆਉਂਦੀਆਂ ਹੈਗੀਆਂ।
ਠੀਕ। ਠੀਕ ਹੈ।
ਹਾਂਜੀ ਹਾਂ।
ਤੇ ਅਖੀਰ ਦੇ ਉੱਤੇ ਹੁਣ ਜਿਹੜੇ ਮੈਂ ਆਪਾਂ ਜਿੱਥੋਂ ਗੱਲ ਸਟਾਰਟ ਕੀਤੀ ਸੀ ਬਾਹਰ ਦੀ, ਹਨਾ, ਵੀ ਜਿਹੜਾ ਨਵਾਂ ਯੂਥ ਸਾਡਾ ਬਾਹਰ ਭੱਜ ਰਿਹਾ, ਇੱਥੇ ਦਾ ਕੰਮ ਛੱਡ ਕੇ ਜਾਂ ਇੱਥੇ ਜ਼ਮੀਨਾਂ ਵੇਚ ਕੇ ਬਾਹਰ ਜਾਂਦੇ ਨੇ, ਅੱਜ ਉਹਨਾਂ ਨੂੰ ਕੀ ਮੈਸੇਜ ਦਿਓਗੇ ਤੁਸੀਂ, ਕੀ ਸੁਨੇਹਾ ਦਿਓਗੇ ਵੀ ਤੁਹਾਨੂੰ ਦੇਖ ਕੇ ਕਿਸੇ ਤੇ ਗੱਲ ਦਾ ਅਸਰ ਹੋ ਜਾਂਦਾ?
ਜੀ। ਜੀ। ਯੂਥ ਨੂੰ ਸੁਨੇਹਾ ਇਹੀ ਆ ਵੀ ਆਪਦੇ ਆਪ ਨੂੰ ਪਛਾਣੋ ਤੁਸੀਂ, ਵੀ ਤੁਹਾਡੇ 'ਚ ਗੁਣ ਕੀ ਹੈਗਾ।
ਹੂੰ। ਹੂੰ।
ਤੁਸੀਂ ਇੱਥੇ ਆਓ, ਆਪਦੇ ਮਾਂ-ਬਾਪ ਮੂਹਰੇ ਇੰਨੇ ਕੁ ਸਮਰੱਥ ਹੋਵੋ ਵੀ ਹਾਂ ਵੀ ਮਾਂ-ਬਾਪ ਤੁਹਾਡੀ ਗੱਲ ਮੰਨਣ।
ਹੂੰ। ਹੂੰ।
ਵੀ ਮਿਹਨਤ ਕਰਨੀ ਪਊਗੀ, ਦੋ ਸੌ ਪਰਸੈਂਟ ਕਰਨੀ ਪਊ ਤੁਹਾਨੂੰ, ਘਾਟੇ ਵੀ ਪੈਣਗੇ, ਸਾਰਾ ਕੁਛ ਹੋਊ, ਪਰ ਆਪਦੇ ਪੰਜਾਬ 'ਚ ਰਹੋ, ਪੰਜਾਬ ਲਈ ਕੁਛ ਕਰੋ।
ਬਿਲਕੁਲ। ਬਿਲਕੁਲ।
ਬਾਹਰੇ ਬੈਠ ਕੇ ਵੀਡੀਓ ਦੇਖਣੀ ਆ ਜਾਂ ਕਹਿਣਾ ਵੀ ਯਾਰ ਪੰਜਾਬ 'ਚ ਬੁਰੇ ਹਾਲ ਨੇ, ਇੱਦਾਂ ਕੁਛ ਨਹੀਂ। ਪੰਜਾਬ ਬਹੁਤ, ਪੰਜਾਬ ਵਰਗਾ ਤਾਂ ਸਿਸਟਮ ਹੀ ਹੈ ਨਹੀਂ ਕਿਤੇ।
ਬਿਲਕੁਲ।
ਪੰਜਾਬ ਦਾ ਬਹੁਤ ਵਧੀਆ ਆਪਾਂ, ਮੈਂ ਮੈਨੂੰ ਤਾਂ ਬਹੁਤ ਪਿਆਰ ਆ ਪੰਜਾਬ ਨਾਲ।
ਉਦਾਂ ਹੀ ਨੀਵਾਂ ਦਿਖਾਇਆ ਜਾ ਰਿਹਾ ਪੰਜਾਬ ਨੂੰ।
ਦਿਖਾਇਆ ਜਾ ਰਿਹਾ ਹੈਗਾ, ਪਰ ਪੰਜਾਬ ਦਾ ਜਦੋਂ ਆਪਾਂ ਆਪਣੀ ਪੰਜਾਬ ਤੋਂ ਬਾਹਰ ਆਪਾਂ ਸਟੇਟ 'ਚ ਨਿਕਲਦੇ ਆ ਨਾ, ਯੂਪੀ ਕੰਨੀ ਜਾਓ, ਉਧਰ ਹਾਲਾਤ ਇਹ ਤੋਂ ਵੀ ਬਿਹਤਰ ਨੇ, ਮਾੜੇ ਨੇ ਹਾਲਾਤ ਉਧਰ।
ਹੂੰ। ਠੀਕ ਹੈ।
ਇਹ ਤਾਂ ਆਪਾਂ ਸੋਸ਼ਲ ਮੀਡੀਆ ਵਾਲੀਆਂ ਗੱਲਾਂ ਦੇ ਉੱਤੇ ਆ ਜਾਂਦੇ ਆ ਨਾ, ਉਹ ਬਸ ਫਿਰ ਉਹ ਚੀਜ਼ਾਂ ਚੱਕ ਕੇ ਦਿਖਾਈ ਜਾਂਦੀਆਂ।
ਗੱਲਾਂ ਕਰਦੇ ਆ। ਹਾਂ,
ਹਾਂ ਯਾਰ, ਚੀਜ਼ਾਂ ਚੱਲਦੀਆਂ ਰਹਿੰਦੀਆਂ ਨੇ, ਇਹ ਚੀਜ਼ਾਂ ਚੱਲਣੀਆਂ ਨੇਗੀਆਂ, ਠੀਕ ਹੈ।
ਹਾਂ,
ਗੈਂਗਵਾਰ ਵੀ ਹੋਣੀਆਂ, ਠੀਕ ਹੈ, ਹੋਰ ਐਕਸੀਡੈਂਟ ਵੀ ਹੋਣੇ, ਸਾਰਾ ਕੁਛ ਇਹ ਚੀਜ਼ਾਂ ਚੱਲਣੀਆਂ ਨੇਗੀਆਂ। ਕਿੱਥੇ ਨਹੀਂ ਹੁੰਦਾ? ਕੈਨੇਡਾ 'ਚ ਕਿਹੜਾ ਨਹੀਂ ਹੁੰਦਾ?
ਸਾਰੇ ਕਿਤੇ ਹੁੰਦਾ।
ਸਾਰੇ ਕਿਤੇ ਹੁੰਦਾ।
ਹੂੰ।
ਬ ਗੱਲ ਕੀ ਹੈ ਨਾ, ਨੈਗੇਟਿਵ ਚੀਜ਼ ਨੂੰ ਜ਼ਿਆਦਾ ਪ੍ਰਮੋਟ ਕੀਤਾ ਜਾਂਦਾ ਗਾ, ਸਹੀ ਚੀਜ਼ ਨੂੰ ਘੱਟ ਪ੍ਰਮੋਟ ਕਰਦੇ ਨੇ।
ਬਿਲਕੁਲ। ਬਿਲਕੁਲ।
ਠੀਕ ਹੈ, ਸੋ ਸਹੀ ਚੀਜ਼ਾਂ ਨੂੰ ਧਿਆਨ ਦਿਓ। ਹੁਣ ਜੇ ਬਾਹਰੇ ਬੈਠੇ ਆਪਾਂ ਬਾਹਰੇ ਬੈਠੇ ਕਮੈਂਟਬਾਜ਼ੀ ਕਰੀ ਜਾਂਦੇ ਆ ਵੀ ਯਾਰ ਇਹਨੇ ਐਂ ਕਰਤਾ, ਇਹਨੇ ਐਂ ਕਰ, ਆਪ ਆਓ, ਪਤਾ ਲੱਗੇ, ਠੀਕ ਹੈ ਨਾ। ਆਪ ਕਰੋ ਪੰਜਾਬ ਲਈ ਕੁਛ ਵੀ ਭਾਈ ਅਸੀਂ ਜਾ ਕੇ ਕਰਨਾ, ਆਪ ਚੰਗੇ ਅਫਸਰ ਬਣੇ ਹੋਈਏ ਇੱਥੇ, ਵਧੀਆ ਆਪਾਂ ਅਹੁਦੇ ਤੇ ਹੋਈਏ, ਆਪਣੀ ਕਿਉਂ ਨਹੀਂ ਕੋਈ ਸੁਣੂਗਾ? ਆਪਾਂ ਬੈਠ ਕੇ ਆਪਾਂ ਕਿਸੇ ਨਾਲ ਜੇ ਗੱਲ ਕਰਾਂਗੇ ਆਪਣਾ ਵਧੀਆ। ਇੱਥੇ ਹੁਣ ਵਿੱਚ ਮੈਂ ਅਨਮੋਲ ਕਵਾਤਰਾ ਬਹੁਤ ਦੇਖਦਾ ਗਾ, ਠੀਕ ਹੈ, ਉਹ ਯੂਥ ਲਈ ਕਿੱਡੀ ਵੱਡੀ ਇੰਸਪੀਰੇਸ਼ਨ ਹੈਗਾ ਬੰਦਾ ਉਹ।
ਹੂੰ। ਬਿਲਕੁਲ।
ਸਿੱਧੂ ਮੂਸੇਵਾਲਾ ਮੈਂ ਬਹੁਤ ਸੁਣਿਆ ਹੈਗਾ, ਸਿੱਧੂ ਮੂਸੇਵਾਲਾ ਉਹ ਭਰਾ ਭਰਾ ਹੀ ਆਪਣਾ, ਠੀਕ ਹੈ।
ਹੂੰ। ਹੂੰ।
ਉਹਨੇ ਪੰਜਾਬ 'ਚ ਆ ਕੇ, ਹਾਂ ਗੋਤੀ ਵੀ ਆਪਣਾ, ਤੇ ਉਹਨੇ ਪੰਜਾਬ 'ਚ ਆ ਕੇ ਸਾਰਾ ਕੁਛ ਕੀਤਾ, ਕਿੱਡਾ ਨਾਮ ਬਣਾਇਆ, ਕੈਨੇਡਾ ਛੱਡ ਕੇ ਆਇਆ, ਠੀਕ ਹੈ, ਸਾਰਾ ਕੁਛ ਹੋ ਜਾਂਦਾ।
ਗੋਤੀ ਵੀ ਤੁਹਾਡਾ। ਬਿਲਕੁਲ। ਕੈਨੇਡਾ ਛੱਡ ਕੇ। ਹੂੰ।
ਗੱਲ ਕੀ ਆ, ਆਪਦੇ ਆਪ 'ਤੇ ਕੌਨਫੀਡੈਂਸ ਹੋਵੇ, ਪੋਜ਼ੀਟਿਵ ਰਹੋ, ਲੋਕਾਂ ਦੀ ਨਾ ਸੁਣੋ।
ਬਿਲਕੁਲ। ਹੂੰ। ਹੂੰ।
ਜਦੋਂ ਬੰਦਾ ਇੱਥੇ ਲੋਕਾਂ ਦੀਆਂ ਸੁਣਨ ਲੱਗ ਜਾਂਦਾ ਹੈਗਾ ਨਾ, ਉਦੋਂ ਖਤਮ ਆ।
ਹੂੰ।
ਹੁਣ ਪਿੱਛੇ ਜੇ ਮੈਂ ਗੱਲ ਤੁਰ ਪਈ, ਪਿੱਛੇ ਮੇਰੀ ਕਿਸੇ ਇੰਟਰਵਿਊ ਕੀਤੀ ਸੀ ਕਿਸੇ ਚੈਨਲ ਵਾਲੇ ਨੇ, ਉਹ ਕਲਿੱਪ ਕੱਟ ਕੇ ਮੇਰੀ ਇੱਕ ਪਾ ਦਿੱਤੀ ਗਈ, ਉਹਦੇ 'ਤੇ ਮੈਨੂੰ ਬਹੁਤ ਲੋਕਾਂ ਨੇ ਗਾਲਾਂ ਕੱਢੀਆਂ ਨੇ।
ਬਿਲਕੁਲ। ਹੂੰ। ਹੂੰ। ਹੂੰ।
ਗੱਲ ਕੀ ਆ ਕਿ ਵੀ ਮੈਂ ਉਹ ਚੀਜ਼ਾਂ ਕੰਨੀ ਧਿਆਨ ਨਹੀਂ ਦਿੱਤਾ।
ਬਿਲਕੁਲ।
ਹਾਂ, ਜਿਨ੍ਹਾਂ ਨੇ ਗਾਲਾਂ ਕੱਢਤੀਆਂ ਉਹਨਾਂ ਦਾ ਆਪਦਾ ਪੁਆਇੰਟ ਆਫ View ਹੋਊਗਾ, ਠੀਕ ਹੈ, ਤੁਹਾਨੂੰ ਬੁਰਾ ਲੱਗਿਆ ਤਾਂ ਮੰਨ ਲੈਂਦੇ ਆਪਾਂ।
ਉਹਨਾਂ ਨੇ ਬੁਰਾ ਕਹਿਤਾ।
ਹਾਂ ਠੀਕ ਹੈ, ਉਹਨਾਂ ਦੀ ਆਪਦੀ ਸੋਚ ਹੋ ਸਕਦੀ ਹੈ ਕਿ ਵੀ ਤੁਸੀਂ ਬੁਰਾ ਕਹਿ ਤਾ, ਪਰ ਮੇਰਾ ਆਪਦਾ ਦਿਲੋਂ ਨਹੀਂ ਨਾ ਮੈਂ ਉਹ ਚੀਜ਼ ਸੋਚ ਕੇ ਗਈ ਸੀਗੀ ਵੀ ਯਾਰ ਆਪਾਂ ਦਿਲੋਂ ਆਪਾਂ ਮਾੜਾ ਕਰ ਹੀ ਨਹੀਂ ਸਕਦੇ ਕਿਸੇ ਦਾ।
ਹੂੰ ਹੂੰ ਬਿਲਕੁਲ। ਬਿਲਕੁਲ ਬਿਲਕੁਲ।
ਤੇ ਬਾਕੀ ਹਰ ਇੱਕ ਬੰਦੇ ਦੀ ਆਪਦੀ ਸੋਚਣੀ ਹੈਗੀ, ਹਮੇਸ਼ਾ ਪੋਜ਼ੀਟਿਵ ਰਹੋ, ਠੀਕ ਹੈ, ਪੋਜ਼ੀਟਿਵਿਟੀ ਦੇ ਵਿੱਚ ਹੀ ਆ ਸਾਰਾ ਕੁਛ, ਫਿਰ ਤੁਹਾਨੂੰ ਕੋਈ ਵੀ ਨਹੀਂ ਰੋਕ ਸਕਦਾ ਵੀ ਹਾਂ ਜੇ ਤੁਹਾਡਾ ਪਰਮਾਤਮਾ ਨਾਲ ਸਿਸਟਮ ਸੈੱਟ ਆ ਨਾ, ਜਿੱਥੇ ਤੱਕ ਮਰਜ਼ੀ ਜਿੱਥੇ ਤੁਸੀਂ ਪਹੁੰਚਣਾ ਚਾਹੁੰਦੇ ਹੋ ਉਹ ਪਰਮਾਤਮਾ ਤੁਹਾਨੂੰ ਲੈ ਜਾਂਦਾ।
ਲੈ ਜਾਂਦਾ ਜੀ, ਬਿਲਕੁਲ, ਬੰਦੇ ਦੀ ਮਿਹਨਤ ਹੈ, ਜੇ ਮਨ ਲਾ ਕੇ ਕਰਦਾ।
ਹਾਂਜੀ ਹਾਂ, ਮਿਹਨਤ ਆ। ਹਾਂਜੀ ਹਾਂ, ਉਹੀ।
ਹਾਂਜੀ ਹਾਂਜੀ। ਸੋ ਬਹੁਤ ਬਹੁਤ ਧੰਨਵਾਦ ਵੀਰੇ। ਤੇ ਬਾਈ ਜੀ, ਇਹ ਸੀਗੇ ਬਾਈ ਅਮਰਿੰਦਰ ਸਿੱਧੂ, ਅ, ਨਾਭਾ ਰਿਆਸਤ ਦੇ ਵਿੱਚ ਰਹਿਣ ਵਾਲੇ ਨੇ, ਹਨਾ? ਮੈਂ ਨਾਭਾ ਰਿਆਸਤੀ ਕਹਿੰਦਾ, ਨਾਭਾ ਰਿਆਸਤੀ ਦੀ ਬਾਈ, ਹਨਾ?
ਹਾਂਜੀ ਹਾਂ
ਤੇ ਨਾਭੇ ਦੇ ਰਹਿਣ ਵਾਲੇ ਨੇ ਬਾਈ, ਔਰ ਬਿਨਾਂ ਜ਼ਮੀਨ ਤੋਂ ਆਪਣਾ ਫਾਰਮਿੰਗ ਕਰਦੇ ਨੇ। ਆਪਣੇ ਕੋਲੇ ਜ਼ਮੀਨਾਂ ਵੀ ਹੁੰਦੀਆਂ ਨੇ, ਸਾਰਾ ਕੁਝ ਹੁੰਦਾ। ਅਸੀਂ ਬਹੁਤ ਇੱਦਾਂ ਸਾਈਡ ਤੇ ਹੋ ਜਾਂਦੇ ਵੀ ਸਾਡੇ ਕੋਲੇ ਕੰਮ ਨਹੀਂ ਹੈਗਾ ਜੀ। ਬਿਨਾਂ ਜ਼ਮੀਨ ਤੋਂ ਇੱਕ ਆਪਣਾ ਕਊ ਫਾਰਮਿੰਗ ਤੇ ਨਾਲ dog ਫਾਰਮਿੰਗ ਦਾ ਕੰਮ ਕਰ ਰਹੇ ਨੇ, ਵਧੀਆ ਸਕਸੈਸ ਨੇ ਔਰ ਪੂਰੇ ਆਪਣੇ ਆਪ ਨੂੰ ਇਹ ਖੁਸ਼ ਮਹਿਸੂਸ ਕਰਦੇ ਨੇ, ਪਰਮਾਤਮਾ ਦਾ ਧੰਨਵਾਦ ਕਰਦੇ ਨੇ। ਸੋ ਮੈਂ ਬੇਨਤੀ ਕਰੂੰਗਾ, ਜਿਨ੍ਹਾਂ ਨੂੰ ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ ਔਰ ਵੀਰ ਤੋਂ ਕੁਝ ਨਾ ਕੁਝ ਸਿੱਖਿਓ ਜ਼ਰੂਰ। ਜਿਹੜਾ ਨਵਾਂ ਯੂਥ ਹੈ ਉਹ ਆਪਣਾ ਕੰਮ ਆਪ ਕਰੇ, ਬਾਹਰ ਨਾ ਭੱਜੇ, ਇਹੀ ਕਹਾਂਗੇ ਅੱਜ ਤਾਂ, ਹਨਾ ਵੀਰ ਜੀ?
ਜੀ
ਤੋਂ ਬਹੁਤ ਬਹੁਤ ਧੰਨਵਾਦ ਤੁਹਾਡਾ, ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਧੰਨਵਾਦ ਜੀ।
ਜੀ, ਸਤਿ ਸ਼੍ਰੀ ਅਕਾਲ ਜੀ।